ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ Trump ਦਾ ਕਹਿਣਾ ਹੈ ਕਿ ਕੈਨੇਡਾ ਦੇ ਨਾਲ ਕੋਈ ਵਪਾਰ ਸਮਝੌਤਾ ਹੋਣ ਦੇ ਆਸਾਰ ਨਹੀਂ ਨਜ਼ਰ ਆਉਂਦੇ ਅਤੇ ਇੱਕ ਅਗਸਤ ਤੋਂ ਭਾਰੀ ਭਰਕਮ ਟੈਰਿਫਸ ਦੀ ਅਦਾਇਗੀ ਕਰਨ ਵਾਲੇ ਚੋਣਵੇਂ ਮੁਲਕਾਂ ਦੇ ਵਿੱਚੋਂ ਕੈਨੇਡਾ ਇੱਕ ਹੋ ਸਕਦਾ ਹੈ। ਜੀ ਹਾਂ, ਯੂਕੇ ਦੇ ਦੌਰੇ ਉੱਤੇ ਰਵਾਨਾ ਹੋਣ ਤੋਂ ਪਹਿਲਾਂ Trump ਨੇ ਕਿਹਾ ਹੈ ਕਿ ਅਮਰੀਕਾ ਜ਼ਿਆਦਾਤਰ ਮੁਲਕਾਂ ਦੇ ਨਾਲ ਵਪਾਰ ਸਮਝੌਤੇ ਸਿਰੇ ਚੜ੍ਹਾ ਰਿਹਾ ਹੈ ਅਤੇ ਯੂਰਪ ਦੇ ਨਾਲ ਵੀ ਸੰਧੀ ਹੋਣ ਦੀ ਉਮੀਦ ਹੈ, ਪਰ ਕੈਨੇਡਾ ਇੰਨਾ ਖੁਸ਼ਕਿਸਮਤ ਨਹੀਂ ਜਾਪਦਾ। ਇੱਥੇ ਦੱਸਣਾ ਬਣਦਾ ਹੈ ਕਿ ਕੈਨੇਡਾ ਦੇ ਕੌਮਾਂਤਰੀ ਵਪਾਰ ਮਾਮਲਿਆਂ ਬਾਰੇ ਮੰਤਰੀ ਡੋਮਿਨਿਕ ਲਬਲੈਂਕ ਨੇ ਹਾਲ ਹੀ ਦੇ ਵਿੱਚ ਵਾਸ਼ਿੰਗਟਨ ਤੋਂ ਪਰਤਣ ਦੇ ਮਗਰੋਂ ਸੰਕੇਤ ਦਿੱਤੇ ਸਨ ਕਿ ਗੁਆਂਢੀ ਮੁਲਕ ਦੇ ਨਾਲ ਵਪਾਰ ਦੇ ਮਸਲੇ ਉੱਤੇ ਗੱਲਬਾਤ ਬੇਹੱਦ ਗੁੰਝਲਦਾਰ ਰਹੀ ਅਤੇ ਇੱਕ ਅਗਸਤ ਤੱਕ ਮਾਮਲਾ ਸੁਲਝਣਾ ਸੰਭਵ ਨਹੀਂ ਹੋਵੇਗਾ। ਵਪਾਰ ਸੰਧੀ ਦੀ ਗੈਰ ਮੌਜੂਦਗੀ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਜਾਣ ਵਾਲੀ ਹਰ ਚੀਜ਼ ਉੱਤੇ ਪੈਂਤੀ ਫੀਸਦੀ ਦੀ ਟੈਕਸ ਲੱਗੇਗਾ ਤੇ ਜੇ ਕੈਨੇਡਾ ਸਰਕਾਰ ਮੋੜਵੀਆਂ ਟੈਰਿਫਸ ਲਾਗੂ ਕਰਦੀ ਹੈ ਤਾਂ Trump ਪੈਂਤੀ ਫੀਸਦੀ ਤੋਂ ਵੀ ਅੱਗੇ ਜਾ ਸਕਦੇ ਨੇ। ਮੌਜੂਦਾ ਸਮੇਂ ਦੇ ਵਿੱਚ ਕੈਨੇਡੀਅਨ ਸਟੀਲ, ਐਲੂਮੀਨੀਅਮ ਅਤੇ ਆਟੋਮੋਬਾਈਲਸ ਉੱਤੇ ਟੈਕਸ ਲਾਗੂ ਨੇ ਅਤੇ ਕੁਝ ਦਿਨ ਬਾਅਦ ਸਭ ਕੁਝ ਟੈਰਿਫਸ ਦੇ ਘੇਰੇ ਵਿੱਚ ਹੋਵੇਗਾ। ਇਸ ਦੌਰਾਨ ਡੋਨਲਡ Trump ਨੇ ਸਕੋਟਲੈਂਡ ਪੁੱਜਣ ਦੇ ਮਗਰੋਂ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਚੁੱਕ ਲਿਆ ਅਤੇ ਚੇਤਾਵਨੀ ਵੀ ਦੇ ਦਿੱਤੀ ਕਿ ਇਮੀਗ੍ਰੇਸ਼ਨ ਯੂਰਪ ਦਾ ਸਾਹ ਘੁੱਟ ਰਹੀ ਹੈ ਅਤੇ Trump ਦੇ ਵੱਲੋਂ ਕੁਝ ਯੂਰਪੀ ਮੁਲਕਾਂ ਦੀ ਸ਼ਲਾਘਾ ਵੀ ਕੀਤੀ ਗਈ, ਜਿੱਥੇ ਸਖਤ ਇਮੀਗ੍ਰੇਸ਼ਨ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ। ਦਿਲਚਸਪ ਗੱਲ ਇਹ ਹੈ ਕਿ Trump ਦੀ ਮਾਂ ਸਕੋਟਲੈਂਡ ਦੇ ਨਾਲ ਸੰਬੰਧਿਤ ਸੀ ਅਤੇ ਇੱਥੋਂ ਪ੍ਰਵਾਸ ਕਰਕੇ ਅਮਰੀਕਾ ਪਹੁੰਚੀ, ਜਦਕਿ ਪਿਤਾ ਜਰਮਨੀ ਤੋਂ ਪ੍ਰਵਾਸ ਕਰਕੇ ਅਮਰੀਕਾ ਪਹੁੰਚੇ ਸੀ। ਦੱਸ ਦਈਏ ਕਿ ਸੰਯੁਕਤ ਰਾਸ਼ਟਰ ਦੀ ਰਿਪੋਰਟ ਮੁਤਾਬਕ ਦੋ ਹਜ਼ਾਰ ਵੀਹ ਦੇ ਮਗਰੋਂ ਅੱਠ ਕਰੋੜ ਸੱਤਰ ਲੱਖ ਗੈਰ ਕਾਨੂੰਨੀ ਪ੍ਰਵਾਸੀ ਯੂਰਪੀ ਮੁਲਕਾਂ ਦੇ ਵਿੱਚ ਦਾਖਲ ਹੋ ਚੁੱਕੇ ਨੇ। Trump ਦੇ ਵੱਲੋਂ ਆਪਣੇ ਫੇਰੀ ਦੌਰਾਨ ਯੂਕੇ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਅਤੇ ਯੂਰਪੀ ਕਮਿਸ਼ਨ ਦੇ ਮੁਖੀ ਅਰਸੂਲਾ ਵੌਨ ਡਰ ਲਾਇਨ ਦੇ ਨਾਲ ਵੀ ਮੁਲਾਕਾਤ ਕੀਤੀ ਜਾਣੀ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।